ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੈਗਾ ਭਾਈ ਚੱਕਰਿਆਂ ਦਾ ਤਿਉਹਾਰ, ਤੇ ਚੱਕਰਿਆਂ ਦਾ ਤਿਉਹਾਰ ਐਤਕੀ ਜਿੱਦਾਂ ਹੁਣ ਪਹਿਲਾਂ ਵੀ ਆਪਾਂ ਗੱਲ ਕਰੀ ਆ ਵੀ ਉਲਝਣ ਜੀ ਮੈਂ ਪਏ ਰਹੇ ਐਤਕੀ। ਕੋਈ ਕਹਿੰਦਾ ਭਾਈ ਤੇਰਾਂ ਤਰੀਕ ਦੇ ਆ, ਕੋਈ ਕਹਿੰਦਾ ਚੌਦਾਂ ਤਰੀਕ ਦੇ ਆ, ਪਰ ਸਾਡੇ ਏਰੀਏ 'ਚ, ਸਾਡੇ ਪਿੰਡ 'ਚ ਅਸੀਂ ਤੇ ਹੋਰ ਵੀ ਬਹੁਤ ਘਰ ਆ ਜਿਨ੍ਹਾਂ ਨੇ ਅੱਜ ਚੌਦਾਂ ਨੂੰ ਮਨਾਉਣੇ ਆ, ਹਨਾ। ਹਰੇਕ ਦਾ ਆਪਣਾ ਆਪਣਾ ਹੁੰਦਾ ਚਲੋ। ਤੇ ਅੱਜ ਭਾਈ ਹੁਣ ਤਿਉਹਾਰ ਜਿਹੜਾ ਚੱਕਰਿਆਂ ਦਾ, ਉਹ ਕਿਵੇਂ ਮਨਾਉਂਦੇ ਸਾਡੇ ਏਰੀਏ 'ਚ, ਕਿਆ ਕੁਛ ਕਰਦੇ ਆ, ਹੁਣ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਸਾਰਾ ਕੁਛ ਨਾਲ ਦੀ ਨਾਲ ਦਿਖਾਈ ਜਾਣਾ। ਅੱਜ ਵਰਤ ਰੱਖੇ ਹੋਏ ਆ ਜੀ ਸਾਡੇ ਘਰ ਮਾ ਦੋ, ਇੱਕ ਰੱਖਿਆ ਹੋਇਆ ਮੰਮੀ ਜੀ ਨੇ ਤੇ ਦੂਜਾ ਰੱਖਿਆ ਵਾ ਭਾਬੀ ਨੇ, ਠੀਕ ਹੈ। ਤੇ ਇਹਨਾਂ ਦੋਹਾਂ ਨੇ ਭਾਈ ਹੁਣ ਵਰਤ ਖੋਲਣੇ ਆ ਜੀ ਆਪਣੇ। ਭਾਬੀ ਮੰਮੀ ਨੇ ਭਾਬੀ ਨੂੰ ਦੇਣਾ ਭਾਈ ਚੱਕਰਾ, ਹਨਾ, ਜਿਵੇਂ ਹੁੰਦਾ ਏ ਜੋ ਰਿਵਾਜ ਆ। ਤੇ ਮੈਨੂੰ ਵੀ ਨਹੀਂ ਪਤਾ ਵੈਸੇ, ਮੈਂ ਤਾਂ ਆਪ ਪਹਿਲੀ ਵਾਰ ਦੇਖਣਾ, ਹਨਾ। ਤੇ ਮੰਮੀ ਨੇ ਦੇਣਾ ਭਾਬੀ ਜੀ ਨੂੰ ਚੱਕਰਾ, ਫਿਰ ਅਗਲੇ ਸਾਲ ਤੇ ਫਿਰ ਮੰਮੀ ਨੇ ਫਰੀ ਹੋ ਜਾਣਾ ਤੇ ਭਾਬੀ ਨੇ ਭਾਈ ਵਰਤ ਰੱਖੇ ਕਰਨੇ, ਹਨਾ, ਮਨਕੀਰਤ ਦੇ ਨਾਮ ਦਾ। ਐਦਾਂ ਹੈ ਕੁਛ ਸਿਸਟਮ। ਤੇ ਬਾਕੀ ਹੁਣ ਜੁੜੇ ਰਹੋ ਬਲੌਗ ਦੇ ਨਾਲ, ਕਿਵੇਂ ਸਾਰਾ ਕੁਛ ਅੱਗੇ ਰੀਤੀ ਰਿਵਾਜ ਜਿਹੜੇ ਸ਼ਗਨ ਵਿਹਾਰ ਕਰਨੇ ਆ, ਹਨਾ, ਕਿਵੇਂ ਕਰਨੇ ਆ ਸ਼ਗਨ ਵਿਹਾਰ, ਉਹ ਤੁਹਾਨੂੰ ਹੁਣ ਨਾਲ ਦੀ ਨਾਲ ਦਿਖਾ ਦੇਣਾ ਆਪਾਂ ਨੇ। ਤੇ ਆਜੋ ਫਿਰ ਚੱਲਦੇ ਆ, ਮਿਲਦੇ ਆ ਘਰਦਿਆਂ ਨੂੰ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਸਾਰੇ ਰੀਤੀ ਰਿਵਾਜ। ਇੱਧਰ ਮੰਮੀ ਜੀ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਅੱਜ ਭਾਈ ਹੁਣ ਬਾਹਰ ਵਿਹੜੇ 'ਚ ਬੈਠੀ ਆ ਹੈਂ। ਮੰਮੀ ਆਹ ਆ ਦੇਖ ਲਾ ਗੋਹੇ ਦੀ ਅੱਜ ਅਹਿਮੀਅਤ ਫੇਰ ਆ ਗਈ ਹੈ।
ਹੋਰ ਵਿਹੜੇ 'ਚ ਬੈਠ। ਹਾਂ, ਇੱਕਣ ਹੀ ਆ ਫਿਰ, ਇਹਦੇ ਤਾਂ ਜ਼ਰੂਰਤ ਹੈ ਭਾਈ।
ਹਾਂ, ਇਹ ਬਾਈ ਦੇਖ ਲਓ ਗੋਹਾ ਸ਼ਗਨਾਂ ਦੇ ਕੰਮਾਂ 'ਚ ਗੋਹਾ ਵਰਤਿਆ ਜਾਂਦਾ ਹੈ ਲੋਕ।
ਹੂੰ। ਹਰੇਕ ਤਾਂ ਹੀ ਕਹਿੰਦਾ ਵੀ ਹਰੇਕ ਪਾਸੇ ਆਪਣਾ ਇਹ ਕੰਮ ਆਉਂਦਾ ਹੈ।
ਹਾਂ, ਇੱਕ ਤਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜੋ ਵੀ ਆਪਣਾ ਸ਼ਗਨ ਵਿਹਾਰ ਕਰਨੀ ਆ, ਉਹਦੇ ਵਿੱਚ ਕੰਮ ਆਉਂਦਾ ਭਾਈ।
ਇੱਕ ਤਾਂ ਹੁਣ ਮੰਨ ਲਓ ਇਹ ਸ਼ਗਨਾਂ ਦਾ ਕੰਮ ਆਉਂਦਾ, ਗੋਹਾ ਅੱਬਲਮਾ ਤਾਂ ਹੁਣ ਮਿਲਦਾ ਨਹੀਂ ਭਾਈ ਸੌਖਾ ਜਿਹਾ, ਗੋਹਾ ਕਿਹੜਾ ਸੌਖਾ ਮਿਲਦਾ ਗੋ ਸ਼ਹਿਰਾਂ 'ਚ ਹਾਂ ਮਿਲਦਾ ਨਹੀਂ, ਤੇ ਪਿੰਡਾਂ 'ਚ ਵਾਧੂ।
ਸ਼ਹਿਰਾਂ ਵਿੱਚ ਨਹੀਂ ਮਿਲਦਾ, ਪਿੰਡਾਂ 'ਚ ਤਾਂ ਬਥੇਰਾ ਏ।
ਬਿਲਕੁਲ, ਹੁਣ ਪਿੰਡਾਂ 'ਚ ਵੀ ਮੰਮੀ ਗਾਹਾਂ ਗਾਹਾਂ ਕਿਹੜਾ ਡੰਗਰ ਰੱਖਦਾ, ਡੰਗਰ ਹੀ
ਹਾਂ, ਨਹੀਂ ਐ ਥਾ ਮੈਂ ਤਾਂ ਜਿਹਦੇ ਨਹੀਂ ਹੈਗੇ ਉਹਨੂੰ ਹੈ ਵੀ ਨਹੀਂ ਗੋਹਾ, ਤੇ ਜਿਹਨੇ ਡੰਗਰ ਰੱਖੇ ਭਾਈ ਉਹਨਾਂ ਨੂੰ ਬਥੇਰਾ।
ਹਾਂ ਉਹਨਾਂ ਨੂੰ ਬਥੇਰਾ। ਤੇ ਲਓ ਜੀ ਗੋਹੇ ਦਾ ਇੰਨਾ ਕੁ ਕੰਮ ਤਾਂ ਬਾਕੀ ਹੁਣ ਮੰਮੀ ਨੇ ਉਧਰੇ ਰੱਖਿਆ ਨਾ। ਤੇ ਮੰਮੀ ਇਹ ਮਤਲਬ ਗੋਹਾ ਜਿਹੜਾ ਹੁੰਦਾ ਤਿਉਹਾਰਾਂ 'ਚ ਇਹ ਮਤਲਬ ਸ਼ੁਭ ਮੰਨਿਆ ਜਾਂਦਾ ਹੈ।
ਹੂੰ ਹੂੰ ਤਿਉਹਾਰਾਂ 'ਚ ਵੀ, ਕਾਰਜਾਂ 'ਚ ਵੀ, ਸੁੱਕਣਾ ਕੋਈ ਵਿਆਹ ਵੂਹ ਕਰਨੇ ਆ, ਸਾਰੇ ਕੰਮ ਇਹਦੇ ਕੋਲੇ ਹੁੰਦੇ ਆ।
ਹਾਂ ਅੱਛਾ, ਹਾਂ ਹਾਂ ਹਾਂ, ਆਹੋ ਉਹੀ, ਹਾਂ ਵਿਆਹ ਕਾਰਜ ਹੋ ਗਿਆ।
ਹਾਂ, ਬਟਣਾ ਬਟਣਾ ਲਾਣਾ,
ਬਿਲਕੁਲ ਬਿਲਕੁਲ ਹਾਂ। ਤੇ ਇਸ ਚੀਜ਼ 'ਚ ਇਸ ਚੀਜ਼ ਤੇ ਭਾਈ ਕੋਈ ਨਹੀਂ ਮੁੱਕਰ ਸਕਦਾ ਵੀ ਇਹ ਸ਼ਗਨਾਂ ਦਾ।
ਬਟਣਾ ਲਾਉਣਾ, ਬਟਣਾ ਬਟਣਾ ਲਾਉਣਾ, ਕੁੜੀ ਤੋਰਨੀ, ਬਾਅਦ ਚ ਦਿਉੜੀ ਲਿਪਣੀ, ਹਾਂ, ਸਾਰੇ ਕੰਮ ਸ਼ਗਨ ਵਾਲੇ ਗੋਹੇ ਨਾਲ ਹੁੰਦੇ।
ਹਾਂਜੀ ਹਾਂ ਹਾਂ ਬਿਲਕੁਲ ਹਾਂ, ਸਾਰੇ ਕੰਮ ਗੋਹੇ ਨਾਲੇ ਹੁੰਦੇ, ਗੋਹੇ ਨਾਲੇ ਹੁੰਦੇ। ਹਾਂ ਲਓ ਭਾਈ ਹੁਣ ਇਹ ਤਾਂ ਹੋ ਗਿਆ ਸਿਸਟਮ ਆਪਣਾ। ਤੇ ਹੁਣ ਮੰਮੀ ਹਾਂ ਕਿਆ ਇਹ ਆਟਾ,
ਹਾਂ,
ਇਹ ਆਟਾ ਉਧਰ ਹਲਦੀ ਹੈ। ਤੇ ਆ ਵੀ ਭਾਈ ਸਿਸਟਮ ਦੇਖੋ ਕਿਆ ਸਿਸਟਮ ਆ ਇਹ ਜਿਹੜਾ ਭਾਈ ਪੁਰਾਣੀ ਰੀਤ ਚੱਲੀ ਜਾਂਦੀ ਆ ਜੋ ਹਨਾ, ਉਹ ਸਾਰੀ ਆਪਾਂ ਨੇ ਰੀਤ ਦੇ ਹਿਸਾਬ ਗੱਲ ਚੱਲਣਾ ਪੈਂਦਾ ਏ। ਲਓ ਜੀ ਇਹ ਹੁਣ ਜਿੱਕਣਾ ਮੰਮੀ ਮੈਨੂੰ ਲੱਗਦਾ ਉਹ ਉਦਣ ਰੱਜੀ ਰੱਜੀ ਦੀਦੀ ਨੇ ਉਹ ਕਰਿਆ ਤਾਂ ਹਨਾ, ਉਹਦੇ ਬਣਿਆ ਹੋਇਆ ਦੇਖਿਆ ਤਾਂ ਆਪਾਂ ਨੇ, ਉਹ ਚੀਜ਼ ਆ ਹਨਾ।
ਬਟਣੇ ਪਰ ਆਹੋ, ਹਾਂ ਹਾਂ, ਉਕਣੀ ਹੈ।
ਹਾਂ ਹਾਂ, ਕਿਆ ਕਹਿੰਦੇ ਆ ਮੰਮੀ ਇਹਨੂੰ?
ਇਹ ਚੌਂਕ ਕਹਿੰਦੇ, ਚੌਂਕ ਪੂਰਨਾ, ਚੌਂਕ ਪੂਰਨਾ।
ਚੌਂਕ ਪੂਰਨਾ ਕਹਿੰਦੇ ਆ ਇਹਨੂੰ।
ਹੂੰ ਇਹ ਵਿਆਹ 'ਚ ਵੀ ਪੂਰ ਹੁੰਦਾ ਏ।
ਅੱਛਾ
ਹਾਂ, ਵਿਆਹ 'ਚ ਵੀ ਇਹ ਪੂਰਨਾ ਪੈਂਦੇ, ਬਟਣਾ ਲਾਉਂਦੇ ਆ ਜਦ ਪੂਰਦੇ ਆ ਚੌਂਕ ਨੂੰ।
ਠੀਕ ਹੈ, ਵਿਆਹ 'ਚ ਵੀ ਭਾਈ ਪੂਰਨਾ ਪੈਂਦਾ ਇਹ। ਇਹ ਅੱਛਾ ਇਹ ਕਾਟੀ ਜੀ ਦਵੱਲੇ ਨੂੰ ਮਾਰ ਦੇਣੀ ਹਨਾ। ਠੀਕ ਹੈ। ਇੱਧਰ ਮਿਲੋ ਜੀ ਸਾਡੀ ਨੂਰ ਨੂੰ। ਨੂਰੇ, ਓਏ ਨੂਰੇ ਪੁੱਤ ਬੁਲਾ ਦੇ, ਸਤਿ ਸ੍ਰੀ ਅਕਾਲ।
ਬਾਦੇ
ਸਤਿ ਸ਼੍ਰੀ ਅਕਾਲ ਭਾਜੀ।
ਓਏ ਉਹ ਕੱਦੂ
ਪੁੱਤ ਪਾ ਦੇ ਸਤਿ ਸ਼੍ਰੀ ਅਕਾਲ। ਸੋਹਣੇ ਪੁੱਤ ਬਣੀਦਾ ਪੁੱਤ, ਸੋਹਣਾ ਪੁੱਤ ਬਣ।
ਗੰਦਾ ਇਹ ਤਾਂ। ਅੱਜ ਭਾਈ ਹੈਗਾ ਸਾਡੀ ਨੂਰ ਦਾ ਜਨਮ ਦਿਨ, ਇਹਨੂੰ ਵਿਸ਼ ਕਰਿਓ ਸਾਰੇ ਜਾਣੇ ਲੱਡੂ ਛਾਡੇ ਨੂੰ, ਤੇ ਅਸੀਂ ਮਨਾਉਂਗੇ ਇਹਦਾ ਜਨਮ ਦਿਨ।
ਸਤਿ ਸ਼੍ਰੀ ਅਕਾਲ। ਹਾਂ, ਜੀ ਖਾਣੀ ਨੂਰ।
ਲੱਡੂ ਭਾਈ ਸਾਡਾ ਨਹੀਂ, ਲੱਡੂ ਤੁਹਾਡਾ ਵੀ ਹੈ,
ਹਾਂ ਲੱਡੂ ਭਾਈ ਤੁਹਾਡਾ ਵੀ ਹੈ।
ਠੀਕ ਆ, ਬੁਲਾ ਦੇ।
ਤੁਹਾਡਾ ਵੀ ਲੱਡੂ ਸਾਰਿਆਂ ਦਾ ਪਿਆਰ ਕਰਦੇ ਜਿਹੜੇ ਇੰਨੇ ਲੱਡੂ ਨੂੰ, ਸਾਰਿਆਂ ਦਾ ਲੱਡੂ ਆ ਭਾਈ ਇਹ।
ਬਿਲਕੁਲ ਬਿਲਕੁਲ। ਤੇ ਇਹਦਾ ਬਰਥਡੇ ਅਸੀਂ ਮਨਾਉਂਗੇ ਭਾਈ ਜਿੱਦਣ ਸਾਡੀ ਹਰਗੁਣ ਆਊਗੀ, ਤੇ ਹਰਗੁਣ ਦੇ ਆਉਣ ਤੇ ਫਿਰ ਨਾ ਇਹਦਾ ਬਰਥਡੇ ਮਨਾਇਆ
ਤਾਂ ਟੁੱਟ ਗਏ।
ਹਾਂ
ਜਾਊਗਾ।
ਨਾ।
ਪੈਂਡਿੰਗ ਰੱਖਿਆ ਇਹ ਬਰਥਡੇ ਇਹਦਾ ਅਸੀਂ। ਅੱਛਾ ਇਹ ਆ ਗਈ ਹੁਣ ਹਲਦੀ, ਇਹ ਭਾਈ ਹਲਦੀ ਦਾ ਸ਼ਗਨ ਹੋ ਗਿਆ।
ਹਾਂ, ਹਲਦੀ ਦਾ, ਹਲਦੀ ਦਾ ਸ਼ਗਨ,
ਠੀਕ ਆ, ਕਹਿੰਦੇ ਮੇਰੇ ਸੋਹਣੇ ਕੱਪੜੇ ਆ।
ਲਓ ਜੀ ਸ਼ਗਨ ਹੋ ਗਿਆ ਹਲਦੀ ਦਾ। ਇਹ ਇਹ ਬਣ ਇਹ ਬਣ ਗਿਆ
ਇਹ ਇੱਕਣਾ ਸ਼ਗਨ ਚੌਂਕ, ਚੌਂਕ, ਚੌਂਕਾ ਨਹੀਂ,
ਚੌਂਕਾ, ਚੌਂਕ ਬੇਲਾ ਚੌਂਕ।
ਇਹ ਹੁੰਦਾ ਚੌਂਕ, ਬੇਲੇ ਚੌਂਕ ਦਾ ਬਹੁਤ ਫਰਕ ਹੈ। ਬੇਲੇ ਚੌਂਕ ਤੇ ਮਿਲਦੀ ਬੱਸ, ਇੱਥੇ ਬੱਸ ਨਹੀਂ ਮਿਲਣੀ ਹੈਗੀ।
ਬੇਲਾ ਚੌਂਕ, ਬੇਲਾ ਚੌਂਕ ਭਾਈ ਸਾਡੇ ਰੋਪੜ ਦਾ ਮੇਨ ਚੌਂਕ ਵੱਜਦਾ ਬੇਲਾ ਚੌਂਕ, ਤਾਂ ਕਰਕੇ।
ਹਾਂ,
ਤੇ ਲਓ ਜੀ ਆ ਹੁਣ ਬਣੀ ਗੱਲ ਹੈ, ਐਨ ਬਣ ਗਈ ਗੱਲਬਾਤ। ਤੇ
ਇਹ ਲੈ ਭਾਈ, ਇਹਨੂੰ ਕਹਿੰਦੇ ਚੌਂਕ ਪੂਰਨਾ।
ਇਹਨੂੰ ਕਹਿੰਦੇ ਜੀ ਚੌਂਕ ਪੂਰਨਾ।
ਲਓ ਜੀ, ਹੁਣ ਖੋਲੇ ਜਾਉਂਗੇ ਫਿਰ ਵਰਤ ਮੰਮੀ ਹੈ।
ਹੂੰ।
ਠੀਕ ਆ। ਪਾਣੀ ਵੀ ਮੰਮੀ, ਪਾਣੀ ਵੀ, ਪਾਣੀ ਵੀ ਨਹੀਂ ਪੀਤਾ ਸਵੇਰ ਦਾ?
ਮੈਂ ਮੈਂ ਤਾਂ ਨਹੀਂ ਨਾ, ਮੈਂ ਨਹੀਂ ਕੁਛ ਵੀ, ਮੈਂ ਤਾਂ ਸਵੇਰੇ ਦੁਪਹਿਰੇ ਬਸ ਜੋ ਇੱਕ ਵਾਰੀ ਚੀਜ਼ ਪੀ ਲੈਣੀ ਹੈ, ਦੁਪਹਿਰੇ ਚਾਹ ਦਾ ਘੁੱਟ ਪੀ ਲਿਆ।
ਹਾਂ ਹਾਂ। ਅੱਛਾ
ਮੈਂ ਨਹੀਂ ਚੌਂਕ ਪੂਰਦੀ ਦੀ ਐ।
ਅੱਛਾ।
ਹੁਣ ਲਵਪ੍ਰੀਤ ਨੇ ਰੱਖਣਾ, ਨਵੇਂ ਵਰਤ ਸ਼ੁਰੂ ਕਰਨੇ ਆ, ਤਾਂ ਉਹਦੇ ਕਰਕੇ ਉਹ ਕਰੀ ਆ ਇਹ ਚੌਂਕ, ਉਹਨੂੰ ਦੇਣਾ ਚਾਹ ਪਾਣੀ।
ਹਾਂ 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 ਹਾਂ। ਠੀਕ ਆ ਠੀਕ ਆ ਜੀ, ਠੀਕ ਆ ਠੀਕ ਆ।
ਹੂੰ। ਮੈਂ ਤਾਂ ਇੱਕ ਵਾਰੀ ਬਸ ਉਹ ਕਹਿੰਦੀ, ਮੈਂ ਚੌਂਕ ਨਹੀਂ ਦੀ ਪੂਰਦੀ, ਸ਼ਾਮ ਨੂੰ ਬਸ ਦਿਨ ਛੇ ਮੱਥਾ ਟੇਕ ਦੇਣਾ ਟਾਈਮ ਨਾਲ, ਚੱਲ ਆਪਣਾ ਉਹ ਕਰ ਖਾ ਲੈਣਾ ਰੋਟੀ ਪਾਣੀ।
ਹੂੰ
ਆਏ ਤਾਂ ਉੱਪਰ ਪੂਰ ਕਾ ਫੇਰ ਪੀਣਾ,
ਹੂੰ।
ਹੂੰ।
ਚੌਂਕ ਪੂਰ ਕੇ ਫੇਰ ਭਾਈ ਪੀਣਾ।
ਚਾਹ ਪਾਣੀ ਪੀਣਾ।
ਹੁਣ ਇਹਨੂੰ ਚਾਹ ਪਾਣੀ ਦੇਣਾ, ਕੇਲਾ ਕੁਲਾ ਜੋ ਖਾਣਾ ਮੱਥਾ ਟੇਕ ਕੇ ਖਾ ਲੂਗੀ।
ਹੂੰ। ਠੀਕ ਆ ਠੀਕ ਆ।
ਹਾਂ,
ਲਓ ਜੀ ਭਾਈ, ਹੋ ਗਈ ਤਿਆਰੀ ਵਰਤ ਖੋਲਣ ਦੀ।
ਚੱਕਰਾ ਤਾਂ ਸ਼ਾਮ ਨੂੰ ਚਾਹੀਦਾ।
ਉਹ ਦੀਦੀ ਕਹਿੰਦੀ ਨਹੀਂ ਐ ਕਰਕੇ ਦੇਣਾ,
ਕਿਆ
ਚੱਕਰ ਹੀ ਦੇਣਾ ਸੀਗਾ।
ਨਹੀਂ ਨਹੀਂ, ਆਹ ਦੇਣਾ, ਆਹ
ਅੱਛਾ,
ਕਿਆ ਦੇਣਾ ਹੁੰਦਾ?
ਦੇਣਾ ਤੈਨੂੰ, ਆਹ ਚੀਜ਼ ਰੱਖ ਦੇ।
ਮੈਂ ਕਿਹਾ ਪਤਾ ਨਹੀਂ ਚੱਕਰਾ ਦੇਣਾ ਕਿ ਆਹ ਦੇਣੀ ਛੋਟਾ
ਨਹੀਂ ਨਹੀਂ, ਆਹ ਦੇਣਾ।
ਇਹਦਾ ਸ਼ਗਨ।
ਲਓ ਜੀ, ਹੁਣ ਭਾਈ ਚੱਲ ਪਏ ਸ਼ਗਨ, ਦੇਖਦੇ ਆ ਹੁਣ। ਮੈਂ ਤਾਂ ਆਪ ਪਹਿਲ ਮੈਂ ਵੀ ਸਿਸਟਮ ਮੰਮੀ ਪਹਿਲੀ ਵਾਰੇ ਦੇਖਣਾ ਇਹ ਹੈਂ।
ਬੰਦੂਕ ਕੇ ਲਿਆਣੇ ਦੋ ਖੜ
ਹੋਰ ਕਿਆ,
ਜੋ ਪਹਿਲੀ ਵਾਰ ਕਰਿਆ ਤੁਹਾਡੇ ਹੁੰਦੇ ਤਾਂ ਪਹਿਲੀ ਵਾਰ।
ਹਾਂ
ਇਹ ਤਾਂ ਸਾਡੇ ਉੱਧਰ ਨਾ ਹੁੰਦਾ ਇਹ, ਨਾ ਸਾਨੂੰ ਪਤਾ ਨਾ ਕਿਸੇ ਨੇ ਕਰਿਆ।
ਨੂਰੇ ਨਾ ਪੁੱਤ, ਇਹਨੂੰ ਚੌਲ ਦੇਖਦੇ ਜਾਂਦੇ ਕਿ ਇਹਨੇ ਚੌਲਾਂ ਪਰ ਦਵਾ ਮਾਰਨਾ, ਉਹਦੇ ਭੱਜ ਗਈ।
ਕੱਚੇ ਨਹੀਂ ਖਾਂਦੀ ਉਹ, ਪੱਕੇ ਨੂੰ ਐ ਵੀ ਬਣੇ ਵੇ ਆ ਪੁੱਤ, ਕੱਚੇ ਆ ਚੌਲ ਬਣਾ ਕੇ ਖਾਂਗੇ।
ਕੱਚੇ ਆ ਪੁੱਤ, ਕੱਚੇ ਆ, ਢਿੱਡ ਦੁਖੂਗਾ।
ਤੂੰ ਸੇਬ ਖਾ ਲਈ ਪੁੱਤ, ਕੇਲਾ।
ਆ ਮੂੰਹ 'ਚ ਹੱਥ ਕੱਢ, ਗੰਦੀ ਆਦਤ।
ਗੰਦੇ ਪਾਸੇ ਪਾਉਂਦੇ ਆ।
ਉਹ ਤੁਹਾਡੀ
ਤੁਹਾਡਾ ਗੁੱਸਾ ਬਹੁਤ ਕਰਦੀ ਹੈ, ਨਾਰਾਜ਼ ਆ ਤੁਹਾਡੇ ਨਾਲ ਇਹ।
ਮੇਰੇ ਨੂੰ ਤਾਂ ਮਾੜਾ ਜਿਹਾ ਨੀ ਕੋਈ ਕਹਿਣ ਦਿੰਦੀ, ਜਦੇ ਲੱਗ ਜਾਂਦੀ।
ਤੇ ਚਾਚੂ ਕਰੰਟ ਥੋੜੀ ਨਾ ਮਾਰਦਾ, ਕਿੱਥੇ ਮਾਰਿਆ? ਆ ਦੇ ਦੀ
ਉਹ ਤੁਹਾਡੀ ਕਹਿੰਦੀ ਗੱਲ ਪਾ ਮਾਰਿਆ।
ਮੰਮਾ, ਮਾਂ ਦਾਦੂ ਨੇ ਚੀਕਿਆ ਮੈਨੂੰ, ਚੀਕਿਆ ਖਿਜਿਆ ਮੈਨੂੰ ਦਾਦੂ।
ਉਹ ਲੈ ਅੰਦਰ ਅਲਾਰਮ ਵੱਜ ਗਿਆ ਦੂਏ ਦਾ।
ਉਹ ਦੂਆ ਵੀ ਉੱਠ ਗਿਆ ਅੰਦਰ।
ਚੱਕੇ ਮੁੰਡੇ ਨੂੰ।
ਲਓ ਭਾਈ,
ਤੂੰ ਥੋੜਾ ਕਾਕਾ ਉੱਠ ਖੜੇ,
ਹਾਂਜੀ
ਕਾਕਾ ਉੱਠ ਖੜੇ।
ਓਹੋ ਮੈਂ ਪੁੱਤ ਆ ਜਾ
ਆ ਜਾ ਆ ਜਾ ਆ ਜਾ।
ਆਂਦਾ ਨਾ ਮੈਨੂੰ ਪਿਆਰ ਨਹੀਂ ਵਿੱਚ।
ਹਾਂ, ਰੋਣਾ ਨਹੀਂ ਕਿ ਰੋਣਾ ਨਹੀਂ, ਰੋਣਾ ਨਹੀਂ ਕਿ
ਲਓ ਜੀ, ਉਹਦੇ ਹੱਸਦੀ ਆ, ਦੇਖੀ ਲੈ, ਉਹਦੇ ਕਾਕਾ ਉੱਠ ਗਿਆ।
ਹੋਰ ਇਹਨੇ ਹੱਸਣਾ ਹੀ ਆ।
ਹਾਂ ਉਹ ਲੈ ਭੱਜ ਗਈ ਭੱਜ ਗਈ।
ਹੁਣ ਕਹਿੰਦੀ ਰੋਣਾ ਨਹੀਂ ਹੈਗਾ ਕਹਿੰਦੀ। ਹਾਂ
ਮੈਂ ਦੇਖਾਂ ਵੀਰੇ ਨੂੰ ਜਾ ਕੇ।
ਹਾਂ ਰੇ, ਆਏ ਹਾਏ, ਬੀਜੀ ਆ ਗਿਆ।
ਲਓ ਭਾਈ, ਚੱਲ ਰਹੀ ਆ ਤਿਆਰੀ ਹੁਣ।
ਲੈ।
ਇਹ ਇਹ ਫਲ ਫਰੂਟ ਰੱਖਣੇ ਹੁੰਦੇ ਮੰਮੀ ਦੇ ਪਰ ਹੈ।
ਹੂੰ ਹੂੰ ਇਹ ਫੇਰ ਇਹਨੂੰ ਦੇਣੇ ਨਾ ਲਾਪਰੀ ਤੋਂ ਖਾਣੇ ਨੂੰ, ਇਹਨੂੰ ਖਾਣੇ ਨੂੰ ਦੇਣੇ ਆ।
ਅੱਛਾ, ਇਹ ਸਾਰਾ ਕੁਝ ਖਾਣਾ ਪੈਣਾ, ਫਿਰ ਪੰਜ ਸੱਤ ਹੋਰ ਰੱਖ ਦੇਣੇ।
ਹਾਂ,
ਨਹੀਂ, ਕੋਈ ਜ਼ਰੂਰੀ ਨਹੀਂ ਵੀ ਸਾਰੇ ਹੀ ਖਾਣੇ।
ਖਾ ਲਵੇ, ਸ਼ਾਮ ਨੂੰ ਖਾ ਲੂਗੀ ਇੱਕ ਜਣੀ, ਹੁਣ ਜਿੰਨੀ ਕੁ ਭੁੱਖ ਆਪਣੀ ਹੁਣ ਖਾ ਲੂਗੀ ਵੀ ਜਣੀ ਇਹ ਸਗਨ ਹੈ।
ਹਾਂ ਠੀਕ ਆ।
ਹਾਂ, ਮਾੜੇ ਮਾੜੇ ਕੀਰਤ ਨੂੰ ਫੜੋ,
ਲੈ ਲੈ ਪਾਰੀਆਂ ਦੇਖ ਲੈ, ਪਾਰੀਆਂ ਦੇਖ ਲੈ। ਆ ਉੱਠੋ ਬਾਪਾ ਜੀ, ਮਾੜਾ ਸਾਂਭੋ ਡਿਊਟੀ।
ਕੀਰਤ ਨੂੰ ਫੜਿਓ ਮਾੜਾ ਜਿਹਾ। ਨਾ ਪੁੱਤ, ਮੈਂ ਚੱਕਦੀ ਆ, ਚੱਕਦੀ ਪੁੱਤ ਮੈਂ ਮੇਰੇ ਕੰਨੀ ਨੂੰ ਦਾਦੀ ਚੱਕੇ।
ਲੈ ਬੁੱਲ ਦੇਖ ਲਓ ਕਿੱਦਾਂ ਕੱਢਦਾ। ਹੋਰ ਓਏ ਤੇਰੀ,
ਆ ਲੈ ਪੁੱਤ, ਆ ਲੈ, ਆ ਲੈ,
ਜੋ ਬੱਚਾ
ਉਹ ਕਹਿੰਦਾ ਦਾਦੀ ਚੱਕੇ ਮੈਨੂੰ।
ਆ ਲੈ ਮੇਰੇ ਹੂੰ ਕਾ ਦੇ ਫੋਟੋ।
ਉਹ ਕੌਣ ਕਿੱਥੇ, ਕੌਣ ਕੌਣ ਕੌਣ
ਨਾ
ਬਹਿ ਜਾ ਉਰੇ।
ਕਿੱਥੇ ਆ?
ਲਓ ਜੀ ਭਾਈ, ਸ਼ਗਨ ਹੁਣ ਸ਼ੁਰੂ ਹੋ ਗਿਆ
ਮੈਂ ਕਰੀ ਹੁਣ ਐ ਕਹੀਂ ਮਾਤਾ ਵੀ ਮੈਂ
ਕੌਣ ਕਿੱਥੇ ਆ?
ਹੈ।
ਵਰਤ ਜਿੰਨੇ ਕੁ ਰੱਖ ਸਕਦੀ ਹਾਂ ਉਨੇ ਕੁ ਰੱਖੂੰਗੀ, ਵੀ ਵੀ ਮੈਂ ਜਦ ਵੀ ਅ, ਪੰਜ ਜਾਂ ਸੱਤ ਪੂਰੇ ਕਰੂੰਗੀ ਨਾ, ਵੀ ਜਾਂ ਮੈਂ ਲਿਖਣਾ।
ਉਹ ਤਾਂ ਕੋਈ ਨਾ, ਮੈਂ ਸਾਰੀ ਉਮਰ ਹੀ ਰੱਖ ਲੈਣੇ।
ਹੂੰ ਦੇਖ ਲਾ ਹੁਣ ਤੂੰ ਆਪਣੇ ਮੁਤਾਬਕ,
ਹਾਂ, ਉਹ ਤਾਂ ਤੁਹਾਡੀ ਇੱਛਾ ਭਾਈ,
ਹਾਂ, ਮੈਂ ਰੱਖ ਲੈਣੇ, ਕੋਈ ਨਾ।
ਤੇਰੀ ਇੱਛਾ ਭਾਈ।
ਜੇ ਸਾਰੀ ਉਮਰ ਰੱਖ ਸਕਦੇ ਤਾਂ ਸਾਰੀ ਉਮਰ,
ਹਾਂ, ਮੈਂ ਰੱਖ ਲੈਣੇ ਕੋਈ।
ਹਾਂ, ਵੀ ਨਹੀਂ ਵੀ ਜਿੰਨੀ ਗਿਆਰਾਂ ਇੱਕੀ ਜੋ ਵੀ ਹੈ, ਵੀ ਜੋ ਆਪਣੇ ਮਨ ਚ ਹੈਗਾ ਵੀ ਮੈਂ ਆਪਣੀ ਰੱਖ ਵੀ ਸਕਦੀ ਹਾਂ, ਵੀ ਆਪਣਾ ਉਹ ਵੀ ਕਰ ਸਕਦੀ ਹਾਂ, ਆਪਣੇ ਮਨ ਚ ਕਹੀਂ ਹੁਣ ਜੋ ਕੁਝ ਵੀ ਤੈਂ ਕਹਿਣਾ, ਜਿੱਕਣਾ ਵੀ ਕਰਨਾ, ਠੀਕ ਹੈ ਨਾ?
ਨਹੀਂ ਜਿੰਨੇ ਕੁ ਰੱਖ। ਹਾਂ ਬਿਲਕੁਲ।
ਵੀ ਜੇ ਤਾਂ ਥੋੜੇ ਰੱਖਣੇ ਆ ਤਾਂ ਕਹਿੰਦੀ ਵੀ ਜਦ ਵੀ ਮਾਤਾ ਮੇਰੇ ਵਰਤ ਮੈਂ ਵੀ ਵਿੱਚ ਨੂੰ ਉਹ ਵੀ ਕਰ ਸਕਦੀ ਹਾਂ, ਵੀ ਪੂਰੇ ਵੀ ਰੱਖ ਸਕਦੀ ਹਾਂ, ਉਹ ਮੇਰੀ ਉਹ ਹੈ ਹੈਂ ਵੀ ਮੈਨੂੰ ਜੋ ਵੀ ਮੈਂ ਉਹ ਕਰੂੰਗੀ ਮੇਰੇ ਮਨਜ਼ੂਰ ਕਰੀ ਦੀ, ਮੇਰੇ ਤੇ ਤਾਂ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰੀ, ਵੀ ਸੁੱਖ ਸਾਂਦੀ ਰੱਖੀ ਵੀ ਉਹ 'ਚ
ਹੂੰ ਹੂੰ ਹੂੰ
ਇਹਨਾਂ ਦਾ ਕੀ ਕਰਨਾ?
ਬੱਚਿਆਂ 'ਚ ਹੈਂ ਮੱਥਾ ਟੇਕੂਗੇ, ਮਾੜੇ ਮਨ 'ਚ ਉਹ ਕਰਨਾ
ਅੱਛਾ
ਹੂੰ
ਆਪਣੇ। ਮੈਂ ਤੈਨੂੰ ਦੱਸਦੀ ਆ ਜੇ,
ਅੱਛਾ ਅੱਛਾ।
ਹੂੰ।
ਹਾਂ ਦੱਸਦੀ ਮੈਂ ਤੈਨੂੰ, ਠੀਕ ਹੈ ਨਾ?
ਪੁੱਤ, ਪੈਰ ਪਿੱਛੇ ਨੂੰ ਕਰ, ਚੁੱਕ।
ਹਮ, ਇਹ ਮੇਰੀ ਲਕਸ਼ਮੀ ਮਾਤਾ, ਜੋ ਤੇਰੇ ਕੋਲ ਵਰਤ ਰੱਖਿਆ ਹੋਇਆ ਮੈਂ ਮੱਥਾ ਟੇਕਣ ਲੱਗੀ ਵੀ ਚੌਂਕ ਪੂਰ ਕੇ ਮੱਥਾ ਟੇਕੂੰਗੀ, ਚੌਂਕਾਂ ਤੋਂ ਮੱਥਾ ਟੇਕੂੰਗੀ, ਮੱਥਾ ਟੇਕ ਕੇ ਭੋਗ ਲਗਾ ਲਕਸ਼ਮੀ ਮਾਤਾ ਗਰੀਬ ਵਰਤ ਪਹਿਲੀ ਵਾਰ ਰੱਖਣ ਲੱਗੀ, ਗਲਤੀ ਹੋਈ ਤਾਂ ਜੋ ਵੀ ਦੇ ਮਨ 'ਚ ਵਿਚਾਰ ਕਰੇ ਆਪਣੇ ਮਨ ਵਾਲਾ ਬੱਚੇ ਦੀ ਲੰਬੀ ਉਮਰ ਕਰੇ, ਬੱਚੇ ਵਾਸਤੇ ਵਰਤ ਰੱਖਣਾ ਹੈ, ਉਹਦੀ ਲੰਬੀ ਉਮਰ ਬੜਾ ਕਰੇ। ਲਕਸ਼ਮੀ ਮਾਤਾ ਕਿਰਪਾ ਕਰੀ, ਮਿਹਰ ਕਰੀ, ਤੇ ਦੀ ਲੰਬੀ ਉਮਰ ਕਰੇ, ਤੰਦਰੁਸਤੀ ਬਖਸ਼ੇ, ਮਿਹਰ ਕਰੇ, ਸੁੱਖ ਰੱਖੇ। ਸੁੱਖ ਰੱਖੇ, ਤੰਦਰੁਸਤੀ ਬਖਸ਼ੇ, ਮੱਥਾ ਟੇਕ
ਮੇਰੇ ਪਿੱਛੇ।
ਸੁੱਖ ਰੱਖੇ।
ਹੁਣ ਬਹਿ ਜਾ ਇੱਧਰ ਨੂੰ।
ਹਾਂ ਨਾ ਫੜ ਨੋ ਕਰ
ਉਹ ਇੱਥੇ ਹੀ ਬੈਠ ਕੇ ਖਾਣੇ ਆ ਸਾਰੇ
ਨਾ ਨਾ ਅੰਦਰ ਖਾਊਗੀ। ਆਲਾ ਪਾਣੀ ਨੂੰ ਸੱਤ ਵਾਰ ਘੁਮਾ ਦੇ, ਸੱਤ ਵਾਰ ਘੁਮਾ ਕੇ ਨਾ, ਹਾਂ ਇੱਥੇ ਦੇ ਲੈ ਕੇ ਸੱਤ ਵਾਰੀ ਘੁਮਾ ਦੇ।
ਉਰੇ ਐਂਡ ਕਰਨਾ ਇਹਦਾ। ਇੱਥੇ ਤੇ ਤੇ ਉੱਠ ਕੇ
ਉੱਠ ਕੇ ਕਰ, ਐ ਹੋ ਜਾਊਗਾ।
ਐਦਾਂ।
ਐ ਤਾਂ ਕਰ ਲੈਣਾ ਮੈਂ।
ਚਾ ਕਰ ਫਿਰ ਇਹਨੂੰ ਫੜ ਉੱਪਰ ਦੇ, ਦੇਖਾ
ਉਹ ਆ ਵੀ ਨਾ ਗਿਰੇ।
ਦੰਦ ਨਹੀਂ ਕੱਢੀ ਦੇ ਹੁੰਦੇ।
ਹਾਂ।
ਚਲ ਚਲ ਉੱਠ ਜਾ। ਹਾਂ।
ਲਓ ਜੀ ਭਾਈ, ਟੇਕ ਹੋ ਗਿਆ ਮੱਥਾ।
ਚਲੋ ਪੁੱਤ।
ਹੱਸਣਾ ਮਨਾ।
ਹੱਸਣਾ ਮਨਾ ਏ, ਮੱਥਾ ਟੇਕਦੇ ਮੱਥਾ ਟੇਕਦੇ ਟੇਕਦੇ।
ਹੋਰ ਕਿਆ, ਮੱਥਾ ਟੇਕਣ ਦੇ ਹੋਰ ਕੀ ਹੁੰਦਾ।
ਲਓ ਜੀ ਭਾਈ, ਨੂਰ ਨੂੰ ਵੀ ਦਓ ਛਕਣੇ ਨੂੰ ਕੁਛ ਹੈਂ।
ਇਹ ਬੋਲ ਆ ਦੇ ਬੋਲ।
ਤੇ ਲੱਡੂ ਸਾਡਾ ਕਹਿੰਦਾ ਭਾਈ ਮੈਨੂੰ ਵੀ ਦਓ ਖਾਣੇ ਨੂੰ।
ਹੋਰ
ਖਾਣਾ ਨੂੰ ਮੰਮੀ ਤੁਸੀਂ?
ਨਾ, ਮੈਂ ਨਹੀਂ ਖਾਣਾ। ਆ ਬੋਲ ਲੈ ਲੈ, ਕਿੱਥਾ ਪਹੁੰਚਾਈ ਆ?
ਅਮਨ ਕੀਰਤ ਦੇ ਕੰਮ।
ਹਾਂ, ਕਿੱਧਰ ਗਈ ਭਾਈ?
ਗਈ, ਹੋ ਗਈ। ਅਰੇ ਲੈ।
ਕਰ ਜਾ ਮੰਗੀ ਆ ਇਹ।
ਹੁਣ ਪੱਕਾ ਉਹ ਉਹ ਕਰ ਲਿਆ।
ਖਾ ਲਾ ਲੱਡੂ ਕੇਲਾ।
ਮੰਮੀ, ਤੁਸੀਂ ਨਹੀਂ ਖਾ ਸਕਦੇ?
ਨਾ, ਮੈਂ ਫਿਰ ਵਰਤ ਹੁਣ ਮੈਂ
ਮੰਮੀ ਤੈਂ ਤੈਂ ਵੀ ਤੈਂ ਵੀ ਤਾਂ ਖਾਣਾ ਹੋਣਾ ਮੰਮੀ ਤੇਰਾ।
ਵਿੱਚੇ ਮੈਂ ਨਾ ਫਿਰ ਇੱਕ ਵਾਰੀ ਉਹ ਕਰ ਦਿੱਤੀ, ਮੈਂ ਚੌਂਕ ਨਹੀਂ ਤੀ ਏਕੜਪੂਰ ਦੀ।
ਹੂੰ
ਇਹਨੇ ਹੁਣ ਵਰਤ ਰੱਖਣਾ, ਇਹਨੂੰ ਫਿਰ ਖਿਲਾਉਣਾ ਪੈਣਾ ਕਿ ਨਿਆਣਾ ਵੀ ਦੁੱਧ ਪੀਂਦਾ ਏ ਵੀ ਇਹਨੂੰ ਹੁਣ ਤਾਂ ਚੌਂਕ ਪੂਰਾ ਵੀ ਸ਼ਾਮ ਨੂੰ ਖਾ ਸਕਦੀ ਹਾਂ।
ਹੂੰ
ਮੈਂ ਤਾਂ ਸਵੇਰ ਨੂੰ ਉਹ ਕਰਕੇ ਦੁਪਹਿਰੇ ਨੂੰ ਬਾਰਾਂ ਇੱਕ ਕੁ ਵਜੇ, ਬਾਰਾਂ ਵਜੇ, ਇੱਕ ਵਜੇ ਵੀ ਦੁੱਧ ਦਾ ਘੁੱਟ ਪੀ ਲੈਣਾ, ਚਾਹੇ ਚਾਹ ਪੀ ਲਵੇ, ਬਸ ਉਹ ਤੋਂ ਬਾਅਦ ਨਹੀਂ ਮੈਂ ਕੁਛ ਵੀ ਖਾਣਾ।
ਹੂੰ ਹੂੰ ਅੱਛਾ ਅੱਛਾ।
ਸ਼ਾਮ ਨੂੰ ਹੀ ਖਾਣਾ ਮੱਥਾ ਟੇਕੇ ਤੇ।
ਨਹੀਂ ਮਤਲਬ ਅੱਛਾ, ਸ਼ਾਮ ਨੂੰ ਜਦ ਆਪਾਂ ਗੁਲਗੁਲ ਕਚੌਰੀਆਂ ਦਾ ਮੱਥਾ ਟੇਕਣਾ।
ਹਾਂ ਹਾਂ, ਜਦੇ ਖਾਣਾ ਮੈਂ।
ਹੂੰ।
ਅੱਛਾ।
ਉਹ ਦੀਦੀ ਹੁਣਾਂ ਨੇ ਕਿਸੇ ਪੰਡਤ ਨੂੰ
ਹੁਣ ਤਾਂ ਸੁੱਖ ਹੈ, ਅੱਜ ਤਾਂ ਸੁੱਖ, ਅੱਜ ਤਾਂ ਠੀਕ ਆ।
ਹੂੰ
ਅਜੇ ਪੋਤੇ ਦੀ ਖੁਸ਼ੀ ਨਾਲ ਥੋੜਾ ਜਿਹਾ ਚਾਅ ਜਿਹਾ ਮੰਮੀ ਨੂੰ।
ਹਾਂ, ਨਾ ਨਾ ਠੀਕ ਆ ਠੀਕ ਆ।
ਤੇਰਾ ਤੂੰ ਹਾਲਾ ਆ ਸਿੱਟ ਦੇ ਕਹਿੰਦੀ।
ਲਓ ਭਾਈ, ਖੁੱਲ ਗਿਆ ਵਰਤ।
ਪੋਤੇ ਦੀ ਖੁਸ਼ੀ ਮੰਮੀ ਨੂੰ ਜ਼ਿਆਦਾ ਨਾ, ਤੇ ਇਸ ਕਰਕੇ ਨਾ ਬੀਪੀ ਘਟਿਆ ਕੀ, ਨਾ ਬੁਖਾਰ ਚੜਿਆ, ਨਾ ਕੁਛ।
ਹੋਰ
ਹਾਂ
ਪਿਛਲੀ ਵਾਰੀ ਬੁਰਾ ਹਾਲ ਦਾ।
ਕਾਇਮ ਆ ਮੰਮੀ।
ਨਾ ਠੀਕ ਆ, ਚਲੋ ਉਹ ਕਈ ਵਾਰ ਹੋ ਜਾਂਦਾ ਸਰੀਰ ਬੰਦੇ ਦਾ ਢਿੱਲਾ ਹੋ ਜਾਂਦਾ,
ਪਿਛਲੀ ਵਾਰ ਤਾਂ ਬਹੁਤ ਬੁਰਾ ਸੀ।
ਨਾ ਚੱਕ ਲੈ
ਹੂੰ
ਠੀਕ ਨੀ।
ਅੰਦਰ ਰੱਖ।
ਤੇ
ਇਹ ਸ਼ਾਮ ਨੂੰ ਅਰਘ ਦੇਣਾ ਇਹ।
ਇਹ ਮਤਲਬ ਅਰਗ ਦਾ ਮਤਲਬ
ਜਲ ਦਾ ਭਰਿਆ ਵਾ, ਜਲ ਹੈ ਨਾ ਇਹ 'ਚ।
ਇਹ ਮਤਲਬ ਚੰਦਰਮਾ ਨੂੰ ਦੇਣਾ।
ਹਾਂ ਹਾਂ, ਚੰਦਰਮਾ ਨੂੰ ਅਰਘ ਦੇਣਾ ਹੈ।
ਹੂੰ ਚੰਦ ਨਾਲ।
ਅੱਛਾ ਠੀਕ ਆ। ਮਤ
ਕਈ ਜਣੇ ਤਾਰੇ ਨੂੰ ਵੀ ਦੇ ਦਿੰਦੇ ਆ, ਜਿੱਦਾਂ
ਹੂੰ
ਅਰਘ ਚੰਦਰਮਾ ਵੀ ਹੁੰਦਾ, ਤਾਰਾ ਵੀ ਹੁੰਦਾ।
ਤਨ।
ਤਾਰੇ ਨੂੰ ਦੰਨੇ ਵੈਸੇ ਤਾਂ ਜ਼ਿਆਦਾ ਤਾਂ ਵੀ ਚੰਦਰਮਾ ਵੀ ਚੜਿਆ ਪਿਆ ਹੁੰਦਾ, ਤਾਰਾ ਵੀ ਹੁੰਦਾ ਈ
ਹੂੰ
ਹੂੰ।
ਹੂੰ
ਹੁੰਦਾ, ਚੰਦਰ ਤਾਰੇ ਦਾ ਹੀ ਉਹ ਇਹ।
ਖਾ ਲਾ ਫਿਰ।
ਠੀਕ ਆ
ਇਹ ਤਾਰੇ ਦਾ ਹੁੰਦਾ ਈ।
ਹੂੰ।
ਜਿਹੜਾ ਆਪਾਂ ਉਹਦਾ ਵਰਤ ਹੁੰਦਾ ਇਹ ਚੱਕਰੂਆਂ ਦਾ, ਉਹ ਹੁੰਦਾ ਉਹਦਾ ਵੀ ਸੂਰਜ ਨੂੰ ਲੈ ਚੰਦ ਨੂੰ ਪਾਣੀ ਦੇਣਾ, ਚੰਦ
ਠੀਕ ਆ ਠੀਕ ਆ। ਹੂੰ
ਚੰਦ ਨੂੰ ਹੀ ਦਿੰਦੇ ਉਹਦਾ।
ਨੂੰ। ਇਹ ਹੈਗਾ ਤਾਰਿਆਂ ਦਾ।
ਅੱਛਾ, ਇਹ ਤਾਰਿਆਂ ਦਾ ਏ।
ਹਾਂ, ਇਹ ਤਾਰਿਆਂ ਦਾ।
ਕਈ ਤਾਂ ਦਸ ਦਸ, ਗਿਆਰਾਂ ਗਿਆਰਾਂ।
ਕੋਠੇ ਚੜ੍ਹ ਕੇ, ਕੋਠੇ ਚੜ੍ਹ ਕੇ ਅਰਘ ਦੇਣੇ ਹੁੰਦੇ ਆ,
ਹਾਂ
ਨਾ ਪੁੱਤ।
ਕੋਠਾ ਚੜ੍ਹ ਕੇ। ਹੁਣ ਸਾਡੇ ਤਾਂ ਹੁਣ ਆਏ, ਚੱਲ ਅਸੀਂ ਉਰੇ ਤੇ ਦੇ ਦੇਣਾ।
ਠੀਕ ਆ। ਆਪਣੇ ਤਾਂ ਚੰਦ ਦਿਖੇ ਜਾਣਾ, ਉਹ ਪਿੰਡਾਂ ਪਿੰਡਾਂ 'ਚ ਇਦਾਂ ਹੁੰਦਾ ਨਾ, ਪਿੰਡਾਂ 'ਚ ਦਿਖਦਾ ਨਹੀਂ ਚੰਦ, ਘਰ ਘੁਰ ਹੁੰਦੇ ਮੂਹਰੇ, ਉਰੇ ਤਾਂ ਆਪਣੇ ਤਾਂ ਦੂਰ ਤੋਂ ਹੀ ਦਿਖ ਜਾਣਾ।
ਹਾਂ, ਆਪਣੇ ਤਾਰੇ ਚੜ੍ਹ ਜਾਣੇ, ਤਾਰਿਆਂ ਦਾ ਦਿਖਦਾ ਨਹੀਂ। ਹਾਂ, ਹੁਣ ਇੱਥੇ ਦਿਖ ਜਾਂਦਾ ਜਦੇ। ਨਾ। ਹਾਂ, ਚੱਲ
ਤੇ ਲਓ ਜੀ ਭਾਈ, ਖੁੱਲ ਗਿਆ ਵਰਤ।
ਮੈਂ ਅੰਦਰ ਰੱਖ ਦਵਾਂ ਇਹਨੂੰ।
ਤੇ ਇੱਧਰ ਹੁਣ ਅਸੀਂ ਕਰੀ ਹੋਈ ਆ ਜੀ ਕੈਮੀ, ਆ ਦੇਖੋ ਤੁਸੀਂ, ਗੈਸ ਚੁੱਲ੍ਹਾ ਤੇ ਰੈਡੀ ਪਿਆ ਸਾਡਾ। ਇਹਦੇ ਪਰ ਹੁਣ ਬਾਈ ਬਣਨੇ ਆ ਗੁਲਗੁਲੇ ਕਚੌਰੀਆਂ ਨਾਲ ਪਕੌੜੇ। ਹੈਂ ਹੈ ਨੂਰੂ ਪੁੱਤ, ਖਾ ਲਾ ਹੁਣ ਕੇਲਾ, ਤੈਂ ਥੱਲੇ ਸਿੱਟ ਦੇਣਾ ਇਹ।
ਓਏ ਖਾ ਲਾ ਪੁੱਤ, ਇਹਨੂੰ ਖਾ ਲਾ। ਇਹਨੂੰ ਕਿਆ ਦਿਖੀ ਜਾਂਦਾ? ਇਹ ਆਪਣੇ ਵੀਰ ਜੀ ਨੂੰ ਲੱਭਦੀ ਆ, ਦਾਦੂ ਨੂੰ ਦੇਖਦੀ ਟਰਾਲੀ ਦੇ ਥੱਲੇ ਨੂੰ ਵੀ ਦਾਦੂ ਕਿੱਥੇ ਫਿਰਦਾ ਏ, ਤਾਂ ਹੀ ਥੱਲੇ ਨੂੰ ਦੇਖੀ ਜਾਂਦੀ। ਲਓ ਜੀ ਬਾਈ, ਮਾਲਕ ਦੀ ਕਿਰਪਾ ਨਾਲ ਚਲੋ ਆਪਣੀ ਫਸਲ ਵੀ ਆਪਾਂ ਸ਼ੁਰੂ ਕਰਤੀ ਵੱਢਣੀ, ਤੇ ਬਾਕੀ ਕੁਛ ਹਜੇ ਰਹਿੰਦੀ ਆ, ਉਹ ਹਜੇ ਗਿੱਲੇ ਆ ਜੀ ਖੇਤ, ਗਿੱਲਿਆਂ ਕਰਕੇ ਫਿਰ ਹਜੇ ਲੇਟ ਵੱਢ ਹੋਣੀ ਆ। ਉਹਨੂੰ ਅਸੀਂ ਪਾਣੀ ਲਾ ਬੈਠੇ ਤੇ ਜੀ, ਰੌਣੀ ਕਰਤਾ ਤਾਂ ਉੱਪਰੋਂ ਮੀਂਹ ਪੈ ਗਿਆ ਬਹੁਤ, ਮੀਂਹ ਵੀ ਕਾਫੀ ਪਿਆ, ਤੁਹਾਨੂੰ ਪਤਾ ਹੀ ਆ ਸਾਰੇ ਪੰਜਾਬ 'ਚ ਪਿਆ। ਫਿਰ ਤਾਂ ਕਰਕੇ ਉਹ ਮਤਲਬ ਹਜੇ ਵੱਢ ਨਹੀਂ ਹੋਈ, ਹੁਣ ਦੀਵਾਲੀ ਤੇ ਬਾਅਦ ਹੀ ਦੇਖਾਂਗੇ, ਹੁਣ ਤਾਂ ਵੱਤ ਆਉਣੇ ਆ ਜਦ ਤੱਕ ਫੇਰ ਉਹਨਾਂ 'ਚ ਮਸ਼ੀਨ ਚੱਲਣੀ ਆ। ਜੇ ਹੁਣ ਵਾੜੂਗੇ ਤਾਂ ਫਿਰ ਲੀਹਾਂ ਬਹੁਤ ਪੈ ਜਣੀਆਂ ਜੀ, ਗਿੱਲਾ ਹਜੇ ਜ਼ਿਆਦਾ, ਲੀਹਾਂ ਪੈਣ ਕਰਕੇ ਕੰਮ ਖਰਾਬ ਹੋ ਜਾਂਦਾ, ਫਿਰ ਬਾਹ ਬਾਹੀਏ ਨੂੰ ਵੀ ਬਹੁਤ ਤੰਗ ਹੋਣਾ ਪੈਂਦਾ। ਪੁੱਤ ਥੱਲੇ ਗਿਰ ਗਿਆ, ਹੁਣ ਇਹਨੂੰ ਲਿਆ ਉਰੇ ਮੈਨੂੰ ਦੇ ਦੇ, ਉਹ ਖਾ ਲਾ, ਇਹਨੂੰ ਮਿੱਟੀ ਲੱਗ ਗਈ, ਉਹ ਖਾ ਲਾ ਤੂੰ ਕਾ। ਹਾਂ ਖਾ ਲਾ, ਸ਼ਾਬਾਸ਼। ਖਾ, ਖਾਣਾ ਤਾਂ ਹੈ ਨਹੀਂ ਮੱਟੂ ਜੀ ਨੇ ਇਹਨੇ। ਚਲੋ ਭਾਈ ਆਹ ਜਾਨਵਰਾਂ ਨੂੰ ਪਾ ਦਿੰਦੇ ਆ, ਠੀਕ ਨੀ। ਲਓ ਜੀ ਭਾਈ, ਹੁਣ ਇੱਕ ਆ ਵੀ ਰਿਵਾਜ ਹੁੰਦਾ ਹਨਾ, ਇਹ ਝੱਕਰੇ ਨੂੰ ਲਾਉਣਾ ਲਾਉਣੀ ਹੁੰਦੀ ਆ ਹਲਦੀ, ਹੈ ਮੀ?
ਹੂੰ। ਪਹਿਲਾਂ ਤਾਂ ਮੈਂ ਪਹਿਲਾਂ ਤਾਂ ਮੈਂ ਆਪਣੀ ਗੜਬੀ ਨੂੰ ਬੰਨਾਂ ਜਿਹੜੀ ਮੈਂ,
ਅੱਛਾ ਅੱਛਾ, ਆਹ ਉਹ ਗੜਵੀ ਆ ਮੰਮੀ ਜਿਹੜੀ ਹਰੇਕ ਸਾਲ ਵਰਤਦੇ ਆ, ਹੈਂ?
ਹਾਂ, ਇਹ ਮੈਂ ਆਈ ਸਾਲ ਵਰਤਦੀ ਹਾਂ।
ਠੀਕ ਆ
ਅਰਗ ਦੰਨੀ ਜਿਹਦੇ ਗੱਲ
ਠੀਕ ਆ ਠੀਕ ਆ ਠੀਕ ਆ ਜੀ। ਲਓ ਜੀ ਖੰਮ।
ਇਹਦੇ ਗੱਲ ਇਹੀ ਰੱਖੀ ਵੀ ਮੈਂ ਇਹ ਬਸ ਇਹੀ ਉਹਨੂੰ ਰੱਖੀ ਵੀ ਹੈ, ਮੈਂ ਵਰਤਦੇ ਨਹੀਂ ਅਸੀਂ ਹੋਰ ਕਾਸੇ ਚ, ਬਸ ਅਰਘ ਦੇਣਾ ਇਹਦੇ ਗੱਲ।
ਹੂੰ ਠੀਕ ਆ, ਪੱਕੀ ਉਹ ਰੱਖੀ ਵੀ ਇਹ।
ਹੂੰ।
ਲਓ ਜੀ ਭਾਈ, ਖੰਮਣੀ ਬੰਨ ਲਈ ਮਾਤਾ ਜੀ ਨੇ। ਇਹ ਬਾਈ ਕੋਈ ਵਹਿਮ ਭਰਮ ਨਹੀਂ ਹੈਗਾ ਇਹ। ਕਈ ਹੁਣ ਕਈ ਵੀਰਾਂ ਨੇ ਕਹਿਣਾ, ਕਈ ਭੈਣਾਂ ਨੇ ਵੀ ਕਹਿਣਾ ਵੀ ਇੱਕ ਵਹਿਮਾਂ ਭਰਮਾਂ 'ਚ ਪਏ ਵੇ ਆ ਹਨਾ, ਉਹ ਚੱਕਰ ਨਹੀਂ ਹੈਗਾ। ਇਹ ਜਿਹੜੀ ਪੁਰਾਣੇ ਰੀਤੀ ਰਿਵਾਜ ਆ ਭਾਈ, ਉਹ ਚੱਲਦੇ ਆਉਂਦੇ ਆ। ਇਹ ਮਨਾਉਂਦਾ ਚਾਹੇ ਅਗਲਾ ਆਪਣੇ ਘਰ ਮਾ ਵੀ ਹੋਵੇ, ਪਰ ਉਹਨਾਂ ਨੇ ਵੀਡੀਓ 'ਚ ਕਮੈਂਟ ਕਰ ਦੇਣਾ ਵੀ ਕਿਆ ਵਹਿਮਾਂ 'ਚ ਪਏ ਵੇ ਆ। ਮਨਾ ਮਨਾਉਂਦੇ ਚਾਹੇ ਹੋਣ ਆਪ ਵੀ,
ਹੋਰ ਬਦੂਏ ਦੀ ਗੱਲ ਚੱਕਣੀ ਆ।
ਹਾਂ, ਪਰ ਆਏ ਆ ਵੀ ਜਿਹੜੇ ਪੁਰਾਣੇ ਰੀਤੀ ਰਿਵਾਜ ਆ ਇਹ ਇਹ ਉਹ ਭਾਈ ਹਾਂ
ਜਿਹੜੇ ਅਸੀਂ ਪਹਿਲਾਂ ਤੇ ਕਰਦੇ ਹੀ ਆਏ ਆ, ਵਡਾਰੂ ਕਰਦੇ ਤੇ ਅਸੀਂ ਕਰਨ ਲੱਗੇ ਵੇ ਗਾਹਾਂ, ਇਹ ਰੀਤੀ ਰਿਵਾਜ ਇਹ ਤਾਂ ਕਰਨੇ ਪੈਂਦੇ ਆ।
ਹਾਂ ਕਰਨੇ ਪੈਂਦੇ ਭਾਈ, ਠੀਕ ਨੀ। ਸੇ ਬਾਕੀ ਭਾਈ ਜੇ
ਜਿੱਥੇ ਗੁਰੂ ਨੂੰ ਮੰਨਣਾ, ਗੁਰੂ ਨੂੰ ਵੀ ਮੰਨਦੇ ਆ, ਇਹ ਤਾਂ ਨਹੀਂ ਹੈ ਵੀ ਗੁਰੂਆਂ ਦੀ ਜਗ੍ਹਾ ਆਪਣੀ ਜਗ੍ਹਾ ਇਹ ਵੀ ਮੰਨਦੇ ਆ, ਗੁਰੂਆਂ ਨੂੰ ਵੀ ਆਪਣੀ ਜਗ੍ਹਾ ਸਮਝ ਲੈ, ਇਹਨਾਂ ਦੇ ਮੂਹਰੇ ਗੁਰੂਆਂ ਦੀ ਫੋਟੋ ਵੀ ਲੱਗਣੀ ਹੈ।
ਨਹੀਂ ਬਿਲਕੁਲ, ਇਹ ਹੁਣ ਅਸੀਂ ਗੁਰੂਆਂ ਦੀ ਮਰਿਆਦਾ ਉੱਤੇ ਬਿਲਕੁਲ ਬਿਲਕੁਲ।
ਹਾਂ, ਗੁਰੂਆਂ ਦੇ ਉਹਦੇ ਪਰ ਇਹ ਕਰਦੇ ਆ ਇਹ, ਹੋਰ ਕਿਆ।
ਹੂੰ ਤੇ
ਅਸੀਂ ਕਿਹੜਾ ਇੱਥੇ ਆਪ ਉਹ ਕਰਦੇ, ਇਹ ਤਾਂ ਗੁਰੂਆਂ ਦੇ ਭਾਈ ਪਹਿਲਾਂ ਤੇ ਕਰਦੇ ਆਏ ਅਸੀਂ।
ਹੂੰ ਨਹੀਂ ਜਿਹੜਾ ਜਿਹੜਾ ਹੁਣ ਅਸੀਂ ਸ਼ਾਮੀ ਮੱਥਾ ਟੇਕਣਾ ਜੀ, ਉਹ ਹੁਣ ਦੇਖਿਓ ਤੁਸੀਂ ਅਗਲੇ ਬਲੌਗ 'ਚ, ਉਦੋਂ ਫਿਰ ਤੁਹਾਨੂੰ ਗੁਲਗੁਲੇ ਕਚੌਰੀਆਂ ਵੀ ਬਣਦੀਆਂ ਦਿਖਾਉਂਗੇ, ਅਤੇ ਉਹ ਫਿਰ ਤੁਸੀਂ ਦੇਖਿਓ ਬਲੌਗ, ਉਹਦੇ 'ਚ ਮਹਾਰਾਜ ਅੱਗੇ ਮੱਥਾ ਟੇਕਿਆ ਜਾਊਗਾ।
ਗੁਰੂ ਦੀ ਵੀ ਫੋਟੋ ਲੱਗਣੀ ਹੈ।
ਠੀਕ ਹੈ ਜੀ। ਦਸੇ ਗੁਰੂ ਸਾਹਿਬਾਨਾਂ ਦੀ ਮੂਹਰੇ ਅਰਦਾਸ ਕੀਤੀ ਜਾਊਗੀ। ਤੇ ਲਓ ਜੀ ਮੰਮੀ, ਇਹ ਕਿਆ ਇਹ ਹੈ ਕਿਆ ਇਹਦੇ ਮਾ?
ਇਹ ਚੌਲਾਂ ਦੇ ਉਹ ਆਟਾ।
ਚੌਲਾਂ ਦਾ ਆਟਾ। ਅੱਛਾ, ਕੁੱਟ ਕੇ ਮਤਲਬ ਥੋੜਾ ਜਿਹਾ ਪਾਣੀ ਪਾਇਆ ਵਾ।
ਹਾਂ,
ਠੀਕ ਆ। ਲਓ ਜੀ, ਕਿੰਨੇ ਕਿੰਨੇ ਟਿੱਕੇ ਲਾਣੇ ਹੁੰਦੇ ਇਹ?
ਪੰਜ ਲਾ ਦੇ, ਸੱਤ ਲਾ ਦੇ, ਆਪਣੀ ਮਰਜ਼ੀ ਹੈ।
ਅੱਛਾ, ਇਹ ਆ ਆ ਗਈ ਜੀ ਹਲਦੀ। ਇਹ ਭਾਈ ਹਲਦੀ ਦਾ ਟਿੱਕਾ।
ਲੈ ਹਰੇ ਜਗ੍ਹਾ ਹਲਦੀ, ਚੌਲ, ਖੱਬਲ ਦੇ ਦੁੱਬ ਦੇ ਡੱਕੇ ਔਰ ਉਹਦਾ ਕਿਆ ਕਹਿੰਦੇ ਡੰਗਰਾਂ ਦਾ ਗੋਹਾ, ਇਹ ਸਭ ਪਾਸੇ ਕੰਮ ਆਉਂਦਾ, ਜ਼ਰੂਰੀ।
ਹਾਂ, ਹਾਂ, ਗੋਹਾ। ਇਹ ਚਾਰੇ ਚੀਜ਼ਾਂ ਤਾਂ ਬਹੁਤ ਜਗ੍ਹਾ ਕੰਮ ਆਉਂਦੀਆਂ।
ਹਾਂ
ਹਾਂ, ਇੱਕ ਗੋਹਾ ਹੋ ਗਿਆ, ਹਲਦੀ, ਚੌਲ ਤੇ ਖੱਬਲ ਹੋ ਗਿਆ,
ਹਾਂ, ਕੱਪੜਾ ਇਹ ਤਾਂ ਹਰੇਕ ਪਾਸੇ ਲੱਗਦਾ।
ਇੱਕ ਖੰਮਣੀ ਵੀ।
ਖੰਮਣੀ, ਹਾਂ, ਹੋਰ ਹੋਰ
ਹਾਂ, ਖੰਮਣੀ ਵੀ ਭਾਈ ਸ਼ਗਨਾਂ ਦੇ ਕੰਮਾਂ ਵਾਸਤੇ ਮੇਨ ਆ ਸਿਸਟਮ ਹੈ ਨਾ ਇਹਦਾ ਵੀ। ਤੇ ਲਓ ਜੀ।
ਚਲ ਇਹਨੂੰ ਮੈਂ ਪਹਿਲਾਂ ਬੰਨਤੀ ਤੀ ਖੰਮਣੀ, ਇਹ ਲਿਆ ਬਾਬਾ ਆਪੇ ਨੇ ਚੱਕਰਾ ਜਿਹੜਾ ਅਸੀਂ ਗਏ ਤੇ ਜਦ ਇਹ ਲੈ ਲਿਆ ਤਾਂ।
ਅੱਛਾ, ਇਹਨੂੰ ਪਹਿਲਾਂ ਬੰਨ ਹੋਈ। ਠੀਕ ਆ, ਠੀਕ ਆ।
ਹਾਂ, ਇਹ ਫਿਰ ਸਿੰਪਲ ਹੈ ਨਾ, ਉਹਨੂੰ ਲੱਗੇ ਵੀ ਉਹਨੂੰ ਹਲਦੀ ਲਾਤੀ ਵੈਸੇ ਤਾਂ ਹਲਦੀ ਲਾ
ਹਾਂ, ਦੂਜੇ ਨੂੰ ਭਾਈ ਹਲਦੀ ਲਾਤੀ ਤੇ ਉਹ ਉਹਨੂੰ ਪਰ ਉੱਦਾਂ ਬਹੁਤ ਡਿਜ਼ਾਈਨ ਆ।
ਉਹਨੂੰ ਡਿਜ਼ਾਈਨ ਉਹੀ ਬਹੁਤ ਹੈ, ਹਲਦੀ ਦਾ ਸ਼ਗਨ ਕਰਤਾ ਉਹਦੇ ਪਰ ਵੀ, ਖੰਮਣੀ ਵੀ ਬੰਨਤੀ, ਖੰਮਣੀ ਵੀ ਬੰਨਤੀ, ਹਲਦੀ ਦਾ ਸ਼ਗਨ ਵੀ ਕਰਤਾ।
ਹਾਂ ਹਾਂ, ਉਹ ਚੱਕਰ ਆ ਸਾਡਾ ਉਹ ਪੇ। ਹਾਂ, ਬਿਲ ਬਿਲਕੁਲ ਬਿਲਕੁਲ।
ਹਾਂ, ਉਹ ਵੀ ਕੰਮ ਕਰਦੇ ਉਹਦੇ। ਹਾਂ, ਬਾਕੀ ਭਾਈ ਹੁਣ
ਤੇ ਲਓ ਜੀ, ਹੁਣ ਇਹ ਇਹ ਆਪਣਾ ਰੀਤੀ ਰਿਵਾਜ ਭਾਈ ਜਿਹੜੇ ਚੱਲਦੇ ਆ ਉਹ ਤੁਹਾਨੂੰ ਦਿਖਾਏ ਆ। ਕੋਈ ਇਹਦੇ 'ਚ ਵਹਿਮ ਭਰਮ ਨਹੀਂ ਹੈਗਾ, ਹਨਾ। ਤੇ ਸਾਰੇ ਮਰਿਆਦਾ 'ਚ ਰਹਿ ਕੇ ਜੋ ਆਪਣੇ ਵਡਾਰੂ ਕਰਦੇ ਆਏ ਆ, ਉਹ ਆਪਾਂ ਨੇ ਚੀਜ਼ ਤੁਹਾਨੂੰ ਦਿਖਾਈ ਆ, ਠੀਕ ਨੀ।
ਹੂੰ
ਤੇ ਆਪਾਂ ਭਾਈ ਵਡਾਰੂਆਂ ਦੀ ਰੀਤ ਜਿਹੜੀ ਚੱਲੀ ਜਾਂਦੀ ਆ, ਉਹਨੂੰ ਆਪਾਂ ਅੱਗੇ ਲਿਜਾ ਰਹੇ ਆ, ਠੀਕ ਨੀ ਗੱਲ।
ਹੋਰ ਕਿਆ, ਬਾਕੀ ਆਪਣੇ ਗੁਰੂਆਂ ਦੇ ਗੁਰਦੁਆਰੇ ਵੀ ਜਾਣਾ, ਉਰੇ ਵੀ ਮੱਥਾ ਟੇਕਣਾ ਪਹਿਲਾਂ ਮਹਾਰਾਜ ਦੀ ਫੋਟੋ ਰੱਖ ਕੇ, ਦਸ ਗੁਰੂ ਦੀ, ਗੁਰੂ ਦਸ ਗੁਰੂ ਦੀ ਜਾਂ ਗੁਰੂ ਨਾਨਕ ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਵਿੱਚ ਰੱਖਣੀ ਹੈ, ਮਾਤਾ ਦੀ ਵੀ ਰੱਖਣੀ ਹੈ।
ਤੇ ਬਾਕੀ ਹੁਣ ਹੂੰ ਜਿਹੜਾ ਬਿਲਕੁਲ ਬਿਲਕੁਲ। ਹਾਂ। ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਫਿਰ ਗੁਰਦੁਆਰੇ ਮੱਥਾ ਟੇਕਣਾ ਹੈ, ਉੱਥੇ ਵੀ ਜਾਣਾ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੋਰ ਕਿਆ, ਇਹ ਤਾਂ ਨਹੀਂ ਹੈ ਵੀ ਉਰੀ ਮੱਥਾ ਟੇਕ ਕੇ ਆਪਾਂ ਵਹਿਮਾਂ ਭੈਰਾਂ 'ਚ ਪਾਉਂਦੇ ਆ ਵੀ ਇਹ ਤਾਂ ਗੱਲ ਗਲਤ ਹੈ।
ਹੂੰ
ਵਹਿਮਾਂ ਭਰਮਾਂ ਭਰਮਾਂ 'ਚ ਨਹੀਂ ਪੈਂਦੇ ਹੈਗੇ, ਨਾ ਉਹ ਕਰਨਾ ਚਾਹੀਦਾ।
ਹੂੰ ਹੂੰ
ਜਾਣੀ ਗੁਰਦੁਆਰੇ ਵੀ ਮੱਥਾ ਟੇਕੋ, ਜੋ ਮਹਾਰਾਜ ਨੂੰ ਗੁਰੂ ਨਾਨਕ ਨੂੰ ਮੰਨਣਾ ਏ, ਆਪਣਾ ਫੋਟੋ ਮੂਹਰੇ ਰੱਖ ਕੇ ਮੰਨੋ।
ਹਾਂ,
ਉਹਨੂੰ ਵੀ ਐਂ ਯਾਦ ਕਰਦੇ ਸੀ, ਇਹ ਤਾਂ ਨਹੀਂ ਹੈ ਵੀ ਕੱਲੀ ਮਾਤਾ ਦੀ ਫੋਟੋ ਰੱਖਦੇ, ਦੋਹਾਂ ਦਾ ਦੋਹਾਂ ਦੀ ਫੋਟੋ ਰੱਖ ਕੇ ਮੱਥਾ ਟੇਕਦੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਠੀਕ ਆ ਜੀ, ਬਾਕੀ ਹੁਣ ਤੁਹਾਨੂੰ ਅਗਲੇ ਬਲੌਗ 'ਚ ਭਾਈ ਦਿਖਾਵਾਂਗੇ ਇੱਕ ਪਕਵਾਨ ਪੱਕਦੇ ਤੇ ਬਾਕੀ ਮੱਥਾ ਟੇਕਦੇ, ਹਨਾ, ਝੱਕਰਿਆਂ ਦਾ ਮੇਨ ਜਿਹੜਾ ਕੰਮ ਹੈ, ਤੇ ਉਹ ਤੁਹਾਨੂੰ ਹੁਣ ਅਗਲੇ ਬਲੌਗ 'ਚ ਦੇਖੂੰਗਾ। ਚੰਗਾ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਕਿਸੇ ਅਗਲੇ ਬਲੌਗ 'ਚ।